ਮੈਂ ਭਗਵੰਤ ਮਾਨ ਨੂੰ ਇੱਕ ਗੱਲ ਦੱਸਣਾ ਚਾਹੁੰਦਾ, ਨਾ ਮਜੀਠੀਆ ਰੁਕੂਗਾ, ਨਾ ਮਜੀਠੀਆ ਝੁਕੂਗਾ, ਤੇ ਤੇਰੇ ਖਿਲਾਫ ਜ਼ੀਰੋ ਕੰਪਰੋਮਾਈਜ਼ ਤੇ ਜ਼ੀਰੋ ਟੋਲਰੈਂਸ ਦੀ ਪਾਲਿਸੀ ਰੱਖੂਗਾ। ਗੱਲ ਪੰਜਾਬ ਦੀ ਹੋਊਗੀ। ਪੰਜਾਬ ਦੇ ਮੁੱਦੇ ਤੇ ਤੂੰ ਕਈ ਲੀਡਰਾਂ ਨਾਲ ਸੌਦੇ ਕਰਕੇ ਚੁੱਪ ਕਰਾ ਸਕਦਾ, ਰਾਤ ਦੇ ਹਨੇਰੇ 'ਚ ਮਿਲ ਸਕਦਾ, ਮੈਂ ਤੈਨੂੰ ਠਾ ਠਾ ਵੱਜੂ। ਇਹ ਗੁਰੂ ਸਾਹਿਬ ਦੀ ਤੇ ਤੁਹਾਡੀ ਅਰਦਾਸਾਂ ਬੇਨਤੀਆਂ ਦੀ ਬਹੁਤ ਵੱਡੀ ਕਿਰਪਾ ਹੋਈ ਆ ਜਿਹੜਾ ਮੈਂ ਜਿਉਂਦਾ ਬਾਹਰ ਆ ਗਿਆ। ਔਰ ਭਗਵੰਤ ਮਾਨ ਦਾ ਜੇ ਵੱਸ ਚੱਲੇ, ਜਿਵੇਂ ਸਿੱਧੂ ਮੂਸੇਵਾਲਾ ਮਰਵਾਇਆ ਸੀ ਨਾ, ਮੈਨੂੰ ਵੀ ਮਰਵਾ ਸਕਦਾ। ਇਹ ਮੇਰੀ ਹਰ ਤਰੀਕੇ ਨਾਲ ਸਿਕਿਉਰਿਟੀ ਕੰਪਰੋਮਾਈਜ਼ ਕਰਕੇ, ਕਿਉਂਕਿ ਉਹ ਤਾਂ ਚੁੱਪ ਕਰਾ ਨਹੀਂ ਸਕੇ। ਕੇਸ ਦੇ ਲਈ ਇਹਨੂੰ ਸੀਗਾ ਪੰਜਾਬੀ, ਇਹਨੂੰ ਇਹਨੂੰ ਪਤਾ ਕਿ ਕਿੱਥੇ ਪੰਜਾਬੀ ਕੇਸਾਂ ਤੋਂ ਡਰਦੇ ਆ। ਸਾਨੂੰ ਤਾਂ ਜਿੰਨਾ ਚਾੜੋਗੇ ਰਗੜਾ, ਓਨਾ ਹੀ ਕੰਮ ਵਧਣਾ ਫਿਰ। ਹਾਂਜੀ, ਇਸ ਲਈ ਮੈਂ ਭਗਵੰਤ ਮਾਨ ਨੂੰ ਇੱਕ ਗੱਲ ਦੱਸਣਾ ਚਾਹੁੰਦਾ, ਨਾ ਮਜੀਠੀਆ ਰੁਕੂਗਾ, ਨਾ ਮਜੀਠੀਆ ਝੁਕੂਗਾ। ਮਜੀਠੀਏ ਨੇ ਪੰਜਾਬ ਦੀ ਗੱਲ, ਪੰਜਾਬ ਦੇ ਕਿਸਾਨ ਦੀ ਗੱਲ, ਪੰਜਾਬ ਦੇ ਨੌਜਵਾਨ ਦੀ ਗੱਲ, ਪੰਜਾਬ ਦੇ ਮੁਲਾਜ਼ਮ ਦੀ ਗੱਲ, ਪੰਜਾਬ ਦੇ ਵਪਾਰੀ ਦੀ ਗੱਲ, ਪੰਜਾਬ ਦੇ ਮਜ਼ਦੂਰ ਦੀ ਗੱਲ, ਪੰਜਾਬ ਦੇ ਲਾਅ ਐਂਡ ਆਰਡਰ ਦੀ ਗੱਲ ਠੋਕ ਵਜਾ ਕੇ ਕਰੂਗਾ ਤੇ ਤੇਰੇ ਖਿਲਾਫ ਜ਼ੀਰੋ ਕੰਪਰੋਮਾਈਜ਼ ਤੇ ਜ਼ੀਰੋ ਟੋਲਰੈਂਸ ਦੀ ਪਾਲਿਸੀ ਰੱਖੂਗਾ। ਗੱਲ ਪੰਜਾਬ ਦੀ ਹੋਊਗੀ। ਪੰਜਾਬ ਦੇ ਮੁੱਦੇ ਤੇ ਤੂੰ ਕਈ ਲੀਡਰਾਂ ਨਾਲ ਸੌਦੇ ਕਰਕੇ ਚੁੱਪ ਕਰਾ ਸਕਦਾ, ਰਾਤ ਦੇ ਹਨੇਰੇ 'ਚ ਮਿਲ ਸਕਦਾ, ਮੈਂ ਤੈਨੂੰ ਠਾ ਠਾ ਵੱਜੂ ਔਰ ਆ ਪੁੱਛੂ ਸਵਾਲ ਤੈਨੂੰ। ਸਿਕਿਉਰਿਟੀ ਵਿਡਰਾਅ ਕਰਨੀ ਹੈ, ਸਿਕਿਉਰਿਟੀ ਵਿਡਰਾਅ ਕਰ ਲਈ ਮਿੱਤਰਾ, ਗੋਲੀ ਮਰਵਾਣੀ ਹੈ, ਗੋਲੀ ਮਰਵਾ ਲਈ, ਜਿੱਥੇ ਤੇਰਾ ਵੱਸ ਚੱਲਦਾ ਵੱਸ ਜ਼ੋਰ ਲਾ ਲਈ, ਮਗਰ ਜਿੱਦਣ ਮਜੀਠੇ ਦਾ ਹੱਥ ਪੈ ਗਿਆ ਨਾ, ਫੇਰ ਨਾ ਚੀਕਾਂ ਕੱਢੀ। ਔਰ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਸਮੁੱਚੀ ਆਪੋਜੀਸ਼ਨ ਦਾ, ਮੇਰੇ ਕੋਲ ਯੋਗ ਲਫ਼ਜ਼ ਨਹੀਂ, ਜਾਖੜ ਸਾਹਿਬ ਦਾ।